ਕਿਸਾਨ ਸ਼ੁਭਕਰਨ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ। ਬਠਿੰਡਾ ਦੇ ਪਿੰਡ ਬੱਲੋ 'ਚ ਸ਼ੁਭਕਰਨ ਨੂੰ ਆਖਰੀ ਵਿਦਾਈ ਦਿੱਤੀ ਗਈ। ਹਜ਼ਾਰਾਂ ਦੀ ਗਿਣਤੀ 'ਚ ਪਹੁੰਚੇ ਕਿਸਾਨਾਂ ਨੇ ਸ਼ੁਭਕਰਨ ਨੂੰ ਸ਼ਰਧਾਂਜਲੀ ਭੇਂਟ ਕੀਤੀ। ਤੇ 21 ਫਰਵਰੀ ਨੂੰ ਖਨੌਰੀ ਬਾਰਡਰ ਉੱਤੇ ਪੁਲਿਸ ਦੀ ਗੋਲੀ ਨਾਲ ਸ਼ਹਾਦਤ ਪਾਉਣ ਵਾਲੇ ਨੌਜਵਾਨ ਕਿਸਾਨ ਸ਼ੁਭਕਰਨ ਦਾ ਅੰਤਿਮ ਸੰਸਕਾਰ ਉਹਨਾਂ ਦੇ ਜੱਦੀ ਪਿੰਡ ਬੱਲੋ 'ਚ ਕੀਤਾ ਗਿਆ। ਸ਼ੁਭਕਰਨ ਦੀ ਮ੍ਰਿਤਕ ਦੇਹ ਅੱਜ ਸਵੇਰੇ ਰਜਿੰਦਰਾ ਹਸਪਤਾਲ ਤੋਂ ਖਨੌਰੀ ਬਾਰਡਰ ਲਿਆਂਦੀ ਗਈ, ਜਿੱਥੇ ਕਿ ਸ਼ੁਭਕਰਨ ਨੂੰ ਗੋਲੀ ਲੱਗੀ ਸੀ, ਜਿੱਥੇ ਕਿ ਵੱਡੀ ਗਿਣਤੀ 'ਚ ਕਿਸਾਨਾਂ ਨੇ ਸ਼ੁਭਕਰਨ ਨੂੰ ਅੰਤਿਮ ਵਿਦਾਈ ਦਿੱਤੀ। ਇਸ ਤੋਂ ਤੁਰੰਤ ਬਾਅਦ ਸ਼ੁਭਕਰਨ ਦੀ ਮ੍ਰਿਤਕ ਦੇਹ ਨੂੰ ਉਹਨਾਂ ਦੇ ਪਿੰਡ ਬੱਲੋ ਲੈ ਕੇ ਜਾਇਆ ਗਿਆ, ਜਿੱਥੇ ਕਿ ਵੱਡੀ ਗਿਣਤੀ 'ਚ ਕਿਸਾਨਾਂ ਅਤੇ ਪਰਿਵਾਰਕ ਮੈਂਬਰਾਂ ਨੇ ਸ਼ੁਭਕਰਨ ਨੂੰ ਨਮ ਅੱਖਾਂ ਨਾਲ ਵਿਦਾਈ ਦਿੱਤੀ। ਸ਼ੁਭਕਰਨ ਦੀਆਂ ਭੈਣਾਂ ਨੇ ਉਸ ਦੇ ਸਿਰ ਤੇ ਸਿਹਰਾ ਸਜਾਇਆ ਅਤੇ ਆਪਣੇ ਵੀਰ ਨੂੰ ਜਹਾਨ ਤੋਂ ਅਲਵਿਦਾ ਆਖੀ। ਦੱਸ ਦਈਏ ਕਿ ਕਰੀਬ 7 ਦਿਨ ਪਹਿਲਾਂ ਦਿੱਲੀ ਦੀਆਂ ਬਰੂਹਾਂ ਨੂੰ ਕੂਚ ਕਰਨ ਲਈ ਸ਼ੁਭਕਰਨ ਆਪਣੇ ਪਿੰਡ ਤੋਂ ਰਵਾਨਾ ਹੋਇਆ ਸੀ ਅਤੇ ਖਨੌਰੀ ਬਾਰਡਰ ਤੇ 21 ਫਰਵਰੀ ਨੂੰ ਹਰਿਆਣਾ ਪੁਲਿਸ ਦਾ ਸਾਹਮਣਾ ਕਰਦਿਆਂ ਮੌਤ ਦਾ ਸ਼ਿਕਾਰ ਹੋ ਗਿਆ ਸੀ, ਜਿਸ ਤੋਂ ਬਾਅਦ ਉਸ ਦੀ ਮ੍ਰਿਤਕ ਦੇਹ ਪਟਿਆਲਾ ਦੇ ਰਜਿੰਦਰਾ ਹਸਪਤਾਲ ਦੀ ਮੋਰਚਰੀ 'ਚ ਰੱਖੀ ਗਈ ਸੀ। ਕਿਸਾਨ ਆਗੂਆਂ ਦੀ ਮੰਗ ਸੀ ਕਿ ਹਰਿਆਣਾ ਪੁਲਿਸ ਖਿਲਾਫ ਕਤਲ ਦਾ ਮਾਮਲਾ ਦਰਜ ਕੀਤਾ ਜਾਵੇ, ਪਰ ਬੀਤੀ ਰਾਤ ਪੰਜਾਬ ਦੀ ਪਾਤੜਾਂ ਪੁਲਿਸ ਨੇ ਜ਼ੀਰੋ FIR ਦਰਜ ਕਰਦਿਆਂ ਸ਼ੁਭਕਰਨ ਦਾ ਪੋਸਟਮਾਰਟਮ ਕਰਵਾਇਆ ਅਤੇ ਅੱਜ ਸਵੇਰ ਹੁੰਦਿਆਂ ਹੀ ਉਸ ਦੀ ਮ੍ਰਿਤਕ ਦੇਹ ਨੂੰ ਖਨੌਰੀ ਬਾਰਡਰ ਲਿਆਂਦਾ ਗਿਆ, ਜਿੱਥੇ ਕਿ ਕਿਸਾਨਾਂ ਨੇ ਉਸ ਨੂੰ ਸ਼ਰਧਾਂਜਲੀ ਦਿੰਦਿਆਂ ਪਿੰਡ ਬੱਲੋ ਲਈ ਰਵਾਨਾ ਕੀਤਾ ਸੀ।
ਸ਼ੁਭਕਰਨ ਦੇ ਅੰਤਿਮ ਸੰਸਕਾਰ ਤੇ ਪਹੁੰਚਿਆ, ਕੀ ਕਹਿਣਾ ਚਾਹੋਗੇ? ਜੋ ਸਰਕਾਰ ਦੀ ਕਾਰਗੁਜ਼ਾਰੀ ਹੈ, ਉਹਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਘਟਨਾ, ਪਹਿਲੀ ਗੱਲ ਤਾਂ ਇਹ ਸ਼ੁਭਕਰਨ ਵਾਲੀ ਘਟਨਾ, ਜਿਹੜਾ ਉਹਨੂੰ ਗੋਲੀ ਮਾਰ ਕੇ ਸ਼ਹੀਦ ਕੀਤਾ ਸਾਡੇ ਨੌਜਵਾਨ ਨੂੰ, ਇਹ ਬਹੁਤ ਹੀ ਮੰਦਭਾਗੀ ਹੈ ਤੇ ਪਰਿਵਾਰ ਦੇ ਨਾਲ ਅਸੀਂ ਹਮਦਰਦੀ ਕਰਦੇ ਹਾਂ। ਜਿਹੜੀ ਇਸ ਗੱਲ ਘਟਨਾ ਦੀ ਜਾਨੀ ਉਹ ਸਰਕਾਰ ਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ। ਇੱਕ ਆਪਣੇ ਨੌਜਵਾਨ ਉਸ ਅਧਿਕਾਰ ਜਿਹੜੇ ਉਹਨਾਂ ਨੂੰ ਅਧਿਕਾਰ, ਜਮਹੂਰੀ ਅਧਿਕਾਰ ਦਿੱਤੇ ਹੋਏ ਨੇ, ਉਹਨਾਂ ਦੇ ਤਹਿਤ ਉਹ ਮੁਜ਼ਾਹਰੇ 'ਚ ਗਏ ਸੀ, ਉੱਥੇ ਆਪਦੇ ਹੱਕਾਂ ਦੀ ਗੱਲ ਕਰਦੇ ਸੀ। ਸਰਕਾਰ ਦੇ ਕਿਹੜੇ ਨੁਮਾਇੰਦੇ ਨੇ, ਕਿਹਦੇ ਹੁਕਮ ਨਾਲ ਉਹਦੇ ਤੇ ਗੋਲੀ ਮਾਰੀ ਹੈ, ਉਹ ਦੋਸ਼ੀ ਬਣਦੇ ਨੇ, ਉਹਨਾਂ ਦੀ ਜਾਂਚ ਕਰਕੇ ਉਹਨਾਂ ਨੂੰ ਸਜ਼ਾਵਾਂ ਦੇਣੀਆਂ ਬਣਦੀਆਂ ਨੇ। ਠੀਕ ਹੈ, ਪਰਿਵਾਰ ਨੂੰ ਬਹੁਤ ਵੱਡੀ ਇਹ ਦੁਖਾਂਤ ਹੈ, ਸਾਨੂੰ ਵੀ ਇਸ ਗੱਲ ਦਾ ਬਹੁਤ ਦੁੱਖ ਹੈ ਕਿ ਇੱਕ ਸਾਡਾ ਬੱਚਾ ਇੱਕ ਆਪਣੀ ਹੱਕੀ ਲੜਾਈ ਲੜਦਾ ਸ਼ਹੀਦ ਹੋਇਆ। ਅਸੀਂ ਇਹਦਾ ਕੋਈ ਸਾਡੇ ਕੋਲੇ ਹੱਲ ਨਹੀਂ, ਕੋਈ ਸ਼ਬਦ ਨਹੀਂ ਜਿਹੜੇ ਕਹੇ ਜਾ ਸਕਣ ਕਿ ਪਰਿਵਾਰ ਦਾ ਧਲਾਸਾ ਕਿਵੇਂ ਬਣਾਈਏ। ਤੇ ਇਹ ਸਰਕਾਰ ਆ, ਜਿਹਦੀ ਸਰਕਾਰ ਹੈ ਇਹ, ਚਾਹੇ ਕੇਂਦਰ ਦੀ ਹੈ, ਚਾਹੇ ਸੂਬੇ ਦੀ ਹੈ, ਇਹ ਸਾਰੀਆਂ ਇਹਦੇ 'ਚ ਬਕਾਇਦਾ ਦੋਸ਼ੀ।
8 ਦਿਨਾਂ ਬਾਅਦ ਮਾਮਲਾ ਦਰਜ ਕੀਤਾ ਗਿਆ, ਕਿਵੇਂ ਦੇਖਦੇ ਹੋ? 8 ਦਿਨ।
ਉਹ ਵੀ ਜ਼ੀਰੋ FIR।
ਮਾਮਲਾ ਵੀ ਕੀ ਦਰਜ ਹੈ? ਇੱਕ ਕਾਗਜ਼ੀ ਰਸਮੀ ਹੈ ਨਾ, ਕਾਗਜ਼ਾਂ ਕੀ, ਕਿਸੇ ਅਣਪਛਾਤੇ ਨੇ, ਕਿਉਂ ਅਣਪਛਾਤਾ?
ਸਾਡੇ ਕੋਲ ਇਹਨਾਂ ਦੇ ਸੋਰਸ ਨੇ, ਸਾਡੇ ਇਹਨਾਂ ਦੇ ਰਿਸ਼ਤੇਦਾਰਾਂ ਦਾ ਪਤਾ ਵੀ ਕਿਹੜਾ ਆਗੂ ਦੇ ਰਿਸ਼ਤੇਦਾਰ ਕਿੱਥੇ ਨੇ। ਇੰਨੀ ਪੜਤਾਲ ਨਹੀਂ ਉਹਨਾਂ ਕੋਲ। ਸੀਆਈਡੀ ਪਲ ਪਲ ਤੇ ਫਿਰਦੀ ਆ, ਸਾਰੀ ਇੰਟੈਲੀਜੈਂਸ ਸਾਡੇ ਵਿੱਚ ਫਿਰਦੀ ਆ, ਸਾਡੇ ਅੰਦੋਲਨ ਦੇ ਵਿੱਚ ਇੰਟੈਲੀਜੈਂਸੀ ਦੇ ਬੰਦੇ ਨੇ, ਉਹਨਾਂ ਨੂੰ ਇਹ ਨਹੀਂ ਪਤਾ ਵੀ ਗੋਲੀ ਕਿੱਧਰੋਂ ਹੋਈ ਹੈ ਤੇ ਕਿਹਨੇ ਮਾਰੀ ਹੈ। ਇਹ ਦੋਸ਼ੀ ਦੀ ਪੜਤਾਲ ਕਰਨੀ ਸਰਕਾਰ ਦਾ ਕੰਮ ਨਹੀਂ? ਜੇ ਇਹਨਾਂ ਨੂੰ ਕਹਿੰਦੇ ਨੇ ਵੀ ਸਾਨੂੰ ਪੱਤਾ ਹਿੱਲਦਾ ਦਿਖਦਾ, ਜੇ ਕਿਸੇ ਖੇਤ ਦੇ ਵਿੱਚ ਪਰਾਲੀ ਨੂੰ ਅੱਗ ਲੱਗੀ ਦਾ ਪਤਾ ਵੀ ਕਿਹੜੇ ਕਿਸਾਨ ਦਾ ਖੇਤ ਹੈ, ਫਿਰ ਇਹਨੂੰ ਇਹ ਗੱਲ ਦਾ ਪਤਾ ਨਹੀਂ ਵੀ ਗੋਲੀ ਕਿਹਨੇ ਚਲਾਈ, ਕਿਹਨੇ ਮਾਰੀ ਹੈ। ਇਹ ਜ਼ੀਰੋ FIR ਦਾ ਮਤਲਬ ਹੀ ਕੋਈ ਨਹੀਂ। ਇਹ ਬਿਲਕੁਲ ਠੀਕ ਹੈ, ਰਸਮੀ ਕਾਰਵਾਈ ਕਰਤੀ ਇਹਨਾਂ ਨੇ। ਇਹ ਰਸਮੀ ਕਾਰਵਾਈ ਹੈ, ਇੱਕ ਟਾਲਾ ਵੱਟਣ ਦੀ ਗੱਲ ਹੈ, ਇੱਕ ਦੋਸ਼ੀ ਨੂੰ ਲੁਕਾਉਣ ਦੀ ਗੱਲ ਹੈ।
ਕਿਉਂ ਨਹੀਂ ਲੱਗਦਾ, ਕਿਉਂ ਲੱਗਦਾ ਤੁਹਾਨੂੰ ਵੀ ਕਿਉਂ ਨਹੀਂ ਮਾਮਲਾ ਦਰਜ ਕੀਤਾ ਗਿਆ? 8 ਦਿਨ ਕਿਸਾਨ ਸੰਘਰਸ਼ ਕਰਦੇ ਰਹੇ।
ਦੇਖੋ ਜੀ, ਇਹਦੇ ਮਤਲਬ ਇਹ ਬਣਦਾ ਵਾ ਸਰਕਾਰ ਇਹਦੇ ਵਿੱਚ ਇਨਵੋਲਵ ਆ, ਸਰਕਾਰਾਂ ਇਹਦੇ ਵਿੱਚ ਇਨਵੋਲਵ ਨੇ। ਸਰਕਾਰਾਂ ਨੂੰ ਤੁਸੀਂ ਇਹ ਨਾ ਦੇਖੋ ਵੀ ਆ ਸਾਡੇ ਕਿਹੜੇ ਰੰਗ ਦੀ ਸਰਕਾਰ ਹੈ, ਸਾਰੀਆਂ ਸਰਕਾਰਾਂ ਇੱਕੋ ਜਿਹੀਆਂ ਹੁੰਦੀਆਂ ਨੇ। ਇਹ ਸਾਰੀਆਂ ਸਰਕਾਰਾਂ ਇਸ ਤਰ੍ਹਾਂ ਕਰਦੀਆਂ ਨੇ ਤੇ ਜੁਰਮ ਵੀ ਕਰਦੀਆਂ ਨੇ ਤੇ ਦੋਸ਼ੀ ਨੂੰ ਲੁਕਾ ਕੇ ਉਲਟਾ ਸਾਨੂੰ ਲੋਕਾਂ ਨੂੰ ਦੋਸ਼ੀ ਠਹਿਰਾਉਂਦੀਆਂ।
ਧੰਨਵਾਦ।
ਦੱਸ ਦਈਏ ਕਿ ਸ਼ੁਭਕਰਨ ਮਾਪਿਆਂ ਦਾ ਇਕੱਲਾ ਪੁੱਤ ਸੀ, ਜਦਕਿ ਉਸ ਦੀ ਮਾਂ ਪਹਿਲਾਂ ਹੀ ਉਹਨਾਂ ਨੂੰ ਛੱਡ ਕੇ ਜਾ ਚੁੱਕੀ ਏ ਅਤੇ ਹੁਣ ਸ਼ੁਭਕਰਨ ਦੇ ਪਰਿਵਾਰ 'ਚ ਇੱਕ ਦਾਦੀ ਅਤੇ ਉਸ ਦੇ ਪਿਤਾ ਸਣੇ ਦੋ ਭੈਣਾਂ ਬਚੀਆਂ ਨੇ। ਬਠਿੰਡਾ ਤੋਂ ਮਨੀਸ਼ ਚੌਹਾਨ, Central Punjab TV.